Bhai amritpal singh ਜੋ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਐਨ ਐਸ ਏ ਦੇ ਤਹਿਤ ਬੰਦ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਤਕਰੀਬਨ ਨੌਂ ਸਾਥੀ ਹੋਰ ਨੇ ਜੋ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਜਿਨ੍ਹਾਂ ਦੀ ਰਿਹਾਈ ਲਈ ਹਾਈ ਕੋਰਟ ਵਿੱਚ ਜੋ ਕੇਸ ਚੱਲ ਰਿਹਾ ਹੈ, ਉਸ ਤੇ ਵਕੀਲ ਇਮਾਨ ਸਿੰਘ ਖਾਰਾ ਨੇ ਵੱਡੀ ਅਪਡੇਟ ਦਿੱਤੀ ਹੈ। amritpal singh ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਵਿੱਚ ਬੰਦ ਨੂੰ ਤਕਰੀਬਨ ਨੌਂ ਮਹੀਨੇ ਤੋਂ ਉੱਪਰ ਦਾ ਟਾਈਮ ਹੋ ਚੁੱਕਿਆ ਹੈ ਤੇ ਵਕੀਲ ਇਮਾਨ ਸਿੰਘ ਖਾਰਾ ਨੇ ਜੋ ਅਪਡੇਟ ਦਿੱਤੀ ਹੈ, ਤੁਸੀਂ ਵੀ ਧਿਆਨ ਨਾਲ ਜ਼ਰੂਰ ਸੁਣਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਜ਼ਰੂਰੀ ਜੋ ਜਾਣਕਾਰੀ ਹੈਗੀ ਹੈ ਉਹ ਸਾਂਝੀ ਕਰਨ ਲੱਗਿਆ ਹਾਂ। ਜੋ ਵਾਰਿਸ Punjab ਦੇ ਜਥੇਬੰਦੀ ਦੇ ਆਗੂ ਜੋ ਡਿਬਰੂਗੜ੍ਹ ਜੇਲ੍ਹ ਵਿਖੇ ਨਜ਼ਰਬੰਦ ਨੇ ਐਨ ਐਸ ਏ ਅਧੀਨ, ਉਹਨਾਂ ਦੀ ਜੋ ਬੰਦ ਖਲਾਸੀ ਲਈ ਜੋ Punjab ਅਤੇ ਹਰਿਆਣਾ ਹਾਈ ਕੋਰਟ ਵਿਖੇ ਜੋ ਐਨ ਐਸ ਏ ਨੂੰ ਚੈਲੰਜ ਕਰਨ ਵਾਲੀਆਂ ਜੋ ਰਿਟਾਂ ਦਾਇਰ ਕੀਤੀਆਂ ਗਈਆਂ ਨੇ, ਉਹਨਾਂ ਦੀ ਜੋ ਅਗਲੀ ਤਰੀਕ ਉਹ ਪੰਜ ਫਰਵਰੀ ਦੋ ਹਜ਼ਾਰ ਚੌਵੀ ਪੈ ਚੁੱਕੀ ਹੈ। ਪਰ ਇੱਥੇ ਜੋ ਵਾਚਣ ਵਾਲੀ ਗੱਲ ਉਹ ਇਹ ਹੈਗੀ ਹੈ ਵੀ ਜੋ ਭਾਰਤ ਸਰਕਾਰ ਅਤੇ Punjab ਸਰਕਾਰ ਦਾ ਜੋ ਰਵੱਈਆ ਹੈ ਐਨ ਐਸ ਏ ਕੇਸਾਂ ਨੂੰ ਲੈ ਕੇ, ਉਹ ਬੜਾ ਜ਼ਿਆਦਾ ਨਿੰਦਣਯੋਗ ਰਿਹਾ। ਇਹਨਾਂ ਦੋਵਾਂ ਸਰਕਾਰਾਂ ਨੇ ਪਿਛਲੇ ਅੱਠ ਨੌਂ ਮਹੀਨਿਆਂ ਤੋਂ, ਜਦੋਂ ਤੋਂ ਇਹ ਕੇਸ ਦਾਇਰ ਹੋਏ ਨੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹਿਲਾਂ ਸਮੇਂ ਸਿਰ ਜਵਾਬ ਨਾ ਦਾਇਰ ਕਰਕੇ, ਫਿਰ ਵਾਰ-ਵਾਰ ਤਰੀਕਾਂ ਲੈ ਕੇ ਇਹਨਾਂ ਦੀ ਮਨਸ਼ਾ ਇਹੋ ਰਹੀ ਹੈ ਵੀ ਇਹਨਾਂ ਕੇਸਾਂ ਨੂੰ ਡਿਲੇ ਕੀਤਾ ਜਾਵੇ ਤਾਂ ਜੋ ਕਿ ਜੋ ਐਨ ਐਸ ਏ ਵਾਲੀਆਂ ਰਿਟਾਂ ਨੇ ਇਨਫਰਕਚੁਅਸ ਹੋ ਜਾਣ, ਵਿਅਰਥ ਹੋ ਜਾਣ, ਕਿਉਂਕਿ ਅਠਾਰਾਂ ਮਾਰਚ ਨੂੰ ਜੋ ਐਨ ਐਸ ਏ ਦਾ ਇੱਕ ਸਾਲ ਹੈ ਉਹ ਪੂਰਾ ਹੋਣ ਵਾਲਾ ਹੈ। ਫੇਰ ਜੋ ਸਰਕਾਰਾਂ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੋ ਉਹਨਾਂ ਦਾ ਐਵੀਡੈਂਸ ਹੈ ਫੈਕਟ ਸਾਈਡ ਤੇ ਉਹ ਬੜੇ ਜ਼ਿਆਦਾ ਕਮਜ਼ੋਰ ਨੇ, ਇਹਨਾਂ ਬੰਦਿਆਂ ਦੇ ਖਿਲਾਫ ਉਹਨਾਂ ਕੋਲੇ ਹੈ ਕੱਖ ਵੀ ਨਹੀਂ। ਤਾਂ ਇਸੇ ਮਨਸ਼ਾ ਦੇ ਨਾਲ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਇਹ ਸਰਕਾਰਾਂ ਚੱਲ ਰਹੀਆਂ ਨੇ। ਇਹਨਾਂ ਗੱਲਾਂ ਤੇ ਗੌਰ ਕਰਨਾ ਬੜਾ ਜ਼ਿਆਦਾ ਜ਼ਰੂਰੀ ਹੈ। ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।